ਭਾਈ ਆਕਲ ਇੱਕ ਸਿੱਖ ਹੋਇਆ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਜੀ ਦਾ, ਤੇ ਗੁਰੂ ਰਾਮਦਾਸ ਦੀ ਸ਼ਰਨ ਵਿੱਚ ਆਇਆ ਭਾਈ ਆਕਲ। ਸਿੱਖੀ ਮੰਗੀ ਤੇ ਜਾਤ ਵਿੱਚੋਂ ਇਹ ਭਾਈ ਲਾਲੋ ਨਾਲ ਸੰਬੰਧ ਰੱਖਦਾ ਸੀ, ਯਾਨੀ ਕਿ ਤਰਖਾਣ ਜਾਤ ਵਿੱਚੋਂ। ਇਹਨੇ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਜੀ ਕੋਲੋਂ ਸਿੱਖੀ ਮੰਗੀ। ਇਹ ਵੱਡੇ ਪਿੰਡ ਦਾ ਰਹਿਣ ਵਾਲਾ ਇੱਧਰ ਮੋਗੇ ਲਾਗੋਂ। ਤੇ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਨੇ ਸਿੱਖੀ ਦਿੱਤੀ ਤੇ ਨਾਲ ਆਖਿਆ, ਇੱਕ ਗੁਟਕਾ ਦਿੱਤਾ ਜਪਜੀ ਸਾਹਿਬ ਦਾ, ਵੀ ਸਿੱਖੀ ਉਹਦੀ ਕਾਇਮ ਰਹਿੰਦੀ ਆ ਜਿਹੜਾ ਬਾਣੀ ਨਾਲ ਜੁੜਦਾ ਵਾ। ਇਹ ਕੱਪੜਿਆਂ ਨਾਲ ਜਿਹੜੇ ਜੁੜ ਜਾਂਦੇ ਬਹੁਤਾ ਚਿਰ ਸਿੱਖ ਨਹੀਂ। ਗੁਰੂ ਰਾਮਦਾਸ ਦਾ ਬਚਨ ਆ ਕਿ ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ। ਗੁਰਸਿੱਖ ਭਲਕੇ ਉੱਠ ਕੇ ਅੰਮ੍ਰਿਤ ਵੇਲੇ ਸਰ ਨਿਵਾਉਂਦਾ ਭਾਈ ਗੁਰਦਾਸ ਨੇ। ਤੇ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਕਹਿੰਦੇ ਗੁਰ ਸਤਿਗੁਰ ਕਾ, ਗੁਰ ਸਤਿਗੁਰ ਕਾ, ਭਾਵ ਕਿ ਵੱਡੇ ਸਤਿਗੁਰਾਂ ਦਾ ਜਿਹੜਾ ਸਿੱਖ ਵਾ, ਕਿਉਂਕਿ ਨਾਂ ਨਹੀਂ ਲਿਆ ਜਾਂਦਾ ਆਪ ਤੋਂ ਵੱਡੇ ਦਾ। ਤੇ ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਨੂੰ ਸੰਬੋਧਨ ਕਰਦੇ ਨੇ ਵੱਡੇ ਸਤਿਗੁਰ ਜੀ, ਗੁਰ ਸਤਿਗੁਰ, ਗੁਰ ਸਤਿਗੁਰ, ਵੱਡੇ ਸਤਿਗੁਰੂ। ਜਿਹੜੇ ਵੱਡੇ ਸਤਿਗੁਰਾਂ ਦੇ ਸਿੱਖ ਨੇ ਭਾਈ, ਉਹ ਤੇ ਮਹਾਰਾਜ ਗੁਰੂ ਰਾਮਦਾਸ ਕਹਿੰਦੇ ਉੱਠਦੇ ਨੇ ਅੰਮ੍ਰਿਤ ਵੇਲੇ ਤੇ ਨਾਮ ਜਪਦੇ ਨੇ, ਸੰਗਤ ਵਿੱਚ ਆਉਂਦੇ ਨੇ ਤੇ ਫਿਰ ਗੁਰਬਾਣੀ ਪੜ੍ਹਦੇ ਨੇ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ। ਇਹ ਸਾਡੇ ਧਰਮ ਦੀ ਪੁਰਾਣੀ ਰੀਤ ਵਾ ਕਿ ਆਸਾ ਦੀ ਵਾਰ, ਜਦੋਂ ਆਸਾ ਦੀ ਵਾਰ ਨਹੀਂ, ਕੁਝ ਸ਼ਬਦ ਸਿੱਖ ਪੜ੍ਹਦੇ ਹੁੰਦੇ ਸਨ ਧਰਮਸ਼ਾਲਾ 'ਚ ਬੈਠ ਕੇ, ਇੱਕ ਇੱਕ ਸ਼ਬਦ ਯਾਦ ਕਰ ਲੈਣਾ, ਉਹਨੂੰ ਫਿਰ ਪੜ੍ਹਨਾ। ਤੇ ਜਿਹੜੇ ਪੜ੍ਹਦੇ ਸੀ ਉਹਦੇ ਬਾਰੇ ਫਿਰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਸਿੱਖੋ ਸ਼ਬਦ ਪਿਆਰਿਓ, ਸ਼ਬਦ ਨੂੰ ਪੜ੍ਹਨਾ ਸਿੱਖੋ, ਸ਼ਬਦ ਨੂੰ ਗਾਉਣਾ ਸਿੱਖੋ ਤੇ ਸ਼ਬਦ ਸ਼ਬਦ ਨੂੰ ਸਮਝਣਾ ਸਿੱਖੋ, ਕਿਉਂਕਿ ਸਿਆਣੀ ਗੱਲ ਨੂੰ ਸਮਝ ਵੀ ਬੰਦਾ ਕੋਈ ਸਿਆਣਾ ਹੀ ਸਕਦਾ। ਜਿੱਦਾਂ ਮਹਾਰਾਜ ਕਹਿੰਦੇ ਇੱਕ ਕਹਿ ਜਾਣਨ, ਕੁਝ ਬੰਦੇ ਨੇ ਜਿਹੜੇ ਰੱਬ ਦੇ ਨਾਮ ਨੂੰ, ਚੰਗੀ ਗੱਲ ਨੂੰ ਕਹਿ ਜਾਣਦੇ ਨੇ। ਇੱਕ ਕਹਿ ਜਾਣਨ ਕਹਿਆ ਬੁੱਝਣ, ਜਿਹੜੇ ਗੱਲ ਨੂੰ ਕਹਿਣਾ ਜਾਣਦੇ ਨੇ ਉਹੀ ਗੱਲ ਨੂੰ ਬੁੱਝਣਾ ਵੀ ਜਾਣਦੇ ਨੇ। ਤੇ ਨਰ ਸੁਘੜ ਸਰੂਪ, ਉਹ ਸਿਆਣੇ ਬੰਦੇ ਆ ਜਿਹੜਾ ਕਹਿਣਾ ਵੀ ਜਾਣਦੇ ਨੇ ਤੇ ਕਹੀ ਹੋਈ ਗੱਲ ਨੂੰ ਸਮਝ ਵੀ ਲੈਂਦੇ ਨੇ।
ਇਹ ਫਿਰ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਦੇ ਕੋਲੋਂ ਨਿਤਨੇਮ ਆਪਣੇ ਜਪਜੀ ਸਾਹਿਬ ਦਾ ਗੁਟਕਾ ਸਾਹਿਬ ਲੈ ਕੇ ਚਲ ਗਿਆ ਤੇ ਹਦਾਇਤ ਸੀ ਵੀ ਇਹਨੂੰ ਪੜ੍ਹਨਾ ਵਾ, ਕਿਉਂਕਿ ਗੁਰੂ ਗੁਰੂ ਨਾਨਕ ਸਾਹਿਬ ਵੱਡੇ ਸਤਿਗੁਰੂ ਜੀ ਕਹਿ ਗਏ ਨੇ, ਬਾਣੀ ਬਿਰਲੋ ਵਿਚਾਰਸੀ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਵੇ। ਮਹਾਰਾਜ ਕਹਿੰਦੇ ਬਾਣੀ ਰੱਬ ਦੀ ਆ ਤੇ ਇਹਨੂੰ ਪੜ੍ਹਨ ਵਾਲੇ ਸਮਝਣ ਵਾਲੇ ਰੱਬ ਵਿੱਚ ਸਮਾ ਜਾਂਦੇ ਨੇ। ਇਹ ਘਰ ਲੈ ਗਿਆ ਤੇ ਨਿਤਨੇਮ ਕਰਦਾ ਜਪਜੀ ਸਾਹਿਬ ਦਾ, ਤੇ ਇਹਦੀ ਇੱਕ ਧੀ ਵਾ। ਸਮਾਂ ਪਾ ਕੇ ਇਹਦੇ ਘਰ ਧੀ ਨੇ ਜਨਮ ਲਿਆ, ਉਹਦਾ ਨਾਂ ਰੱਖਿਆ ਬੀਬੀ ਸੁਰਤੀ। ਕੋਈ ਸੂਰਤੀ ਵੀ ਕਹਿੰਦਾ, ਕੋਈ ਸੁਰਤੀ ਵੀ ਕਹਿੰਦਾ। ਇਹ ਜਦੋਂ ਵਿਆਹੁਣ ਦੇ ਯੋਗ ਹੋਈ ਨਾ, ਤੇ ਉਦੋਂ ਪਰੰਪਰਾ ਸੀ ਕਿ ਉਦੋਂ WhatsApp ਨਹੀਂ ਸੀ, ਫੇਸਬੁੱਕ ਨਹੀਂ ਸੀ ਵੀ ਇੱਥੋਂ ਹੀ ਰਿਸ਼ਤੇ ਲੱਭ ਲਓ, ਸ਼ਾਦੀ ਡੋਟ ਕੌਮ ਨਹੀਂ ਸੀ ਉਦੋਂ। ਉਦੋਂ ਪਿੰਡ ਦੇ ਪ੍ਰੋਹਤ ਹੁੰਦੇ ਸੀ ਜਿਹੜੇ ਫਿਰਦੇ ਹੁੰਦੇ ਸੀ ਪਿੰਡਾਂ 'ਚੋਂ, ਪਤਾ ਕਰ ਲੈਂਦੇ ਕਿੱਥੇ ਬੱਚਾ ਵਿਆਹੁਣ ਯੋਗ ਆ ਅਤੇ ਕਿਹਦੀ ਬੱਚੀ ਵਿਆਹੁਣ ਯੋਗ ਆ, ਅਤੇ ਉਹ ਦੋਵਾਂ ਧਿਰਾਂ ਨੂੰ ਮਿਲਾ ਦਿੰਦੇ ਸੀ। ਉਹ ਕੱਦ ਕਾਠ, ਜਾਇਦਾਦ ਸਭ ਕੁਝ ਵੇਖ ਕੇ ਦੱਸ ਦਿੰਦੇ ਵੀ ਇਹ ਤੁਹਾਡੇ ਯੋਗ ਹੈਗਾ ਵਾ। ਇਸ ਤਰ੍ਹਾਂ ਦੇ ਨਾਲ ਉਹਨੇ ਬ੍ਰਾਹਮਣ ਨੇ, ਪ੍ਰੋਹਤ ਨੇ ਤੁਲਕਾਣੀ ਪਿੰਡ ਦਾ ਕੋਈ ਰਿਸ਼ਤੇਦਾਰ ਲੱਭ ਲਿਆ, ਕੋਈ ਵੱਡੇ ਘਰ ਦਾ, ਇੱਦਾਂ ਕੋਈ ਪਿੰਡ ਕੋਈ ਇੱਧਰ ਹੈਗਾ ਮੋਗੇ ਵੱਲ। ਉਹ ਜਦੋਂ ਰਿਸ਼ਤਾ ਕਰ ਦਿੱਤਾ ਅਤੇ ਦੋਵਾਂ ਧਿਰਾਂ ਦਾ ਰਿਸ਼ਤਾ ਹੋ ਗਿਆ। ਅਤੇ ਜਦੋਂ ਜੰਝ ਆਈ ਨਾ, ਤੇ ਪਹਿਲਾਂ ਹੀ ਪਤਾ ਲੱਗ ਗਿਆ ਵੀ ਜਿੱਥੇ ਮੇਰੀ ਧੀ ਮੰਗੀ ਗਈ ਆ ਉੱਥੇ ਸਿੱਖੀ ਨਹੀਂ, ਉਹ ਕਬਰਾਂ ਨੂੰ ਪੂਜਦੇ ਆ। ਇਹ ਫਿਰ ਸਮੇਂ ਦੇ ਨਾਲ ਜਦੋਂ ਜੰਝ ਆਈ ਤਾਂ ਉਹ ਆਖਣ ਵੀ ਅਸੀਂ ਆਪਣੀ ਰੋਟ ਪਕਾਉਣਾ ਵਾ ਅਤੇ ਆਪਣੀ ਧਮਾਲ ਪਾਉਣੀ ਆ, ਨੱਚਣਾ ਵਾ, ਧਮਾਲ ਪੈਣਾ, ਢੋਲ ਵਜਾਉਣਾ ਅਤੇ ਉਹਦੇ ਘੁੰਮਣਾ, ਪੈਰਾਂ ਵਿੱਚ ਬੜੇ ਵੱਡੇ ਘੁੰਗਰੂ ਬੰਨ੍ਹ ਕੇ ਘੁੰਮਣਾ, ਉਹਨੂੰ ਕਹਿੰਦੇ ਧਮਾਲ ਪਾਉਣਾ। ਇੱਧਰ ਗੁਰੂ ਕੀ ਸਿੱਖੀ ਆ, ਇੱਧਰ ਬੈਠ ਕੇ ਹੀ ਗੱਲ ਬਣਦੀ ਸੀ, ਉੱਧਰ ਹੁਣ ਧਮਾਲ ਪਾਉਣੀ ਸੀ। ਚਲੋ ਅਣਬਣ ਹੋ ਗਈ, ਤੂੰ ਮੈਂ ਹੋਈ ਥੋੜ੍ਹੀ ਬਹੁਤੀ, ਚਲੋ ਫਿਰ ਉਹਨਾਂ ਦੀ ਰਹੁ ਉਦੋਂ ਧੀ ਵਾਲਿਆਂ ਨੂੰ ਨਿਵਣਾ ਪੈਂਦਾ ਸੀ। ਹੁਣ ਜਿੱਦਣ ਦੇ ਕਾਨੂੰਨ ਬਣ ਗਏ ਨਾ ਧੀ ਦੇ ਪੱਖ ਵਿੱਚ, ਅਤੇ ਹੁਣ ਜਿਹਨਾਂ ਦੇ ਪੁੱਤਰਾਂ ਵਾਲੇ ਰੋਂਦੇ ਆ ਵੀ ਕੋਈ ਕਾਨੂੰਨ ਤਾਂ ਸਾਡੀ ਮੰਨਦਾ ਹੀ ਨਹੀਂ ਗਾ, ਅਤੇ ਹੁਣ ਇਸਤਰੀ ਜਾਤ ਆਪਣੀਆਂ ਮਨ ਮਰਜ਼ੀਆਂ ਕਰਦੀ ਹੈ।
ਚਲੋ ਸਮੇਂ ਨਾਲ ਜਿਹੜੀ ਕੋਈ ਕਾਨੂੰਨ ਬਣਦਾ ਹੈ ਉਹਦੇ 'ਚ ਸੋਧ ਹੋਣੀ ਚਾਹੀਦੀ ਹੈ। ਇੱਕ ਸਮਾਂ ਸੀ ਜਦੋਂ ਧੀ ਨੂੰ ਬੜਾ ਦੁੱਖ ਦਿੱਤਾ ਜਾਂਦਾ ਸੀ, ਦਾਜ ਨਹੀਂ ਲੈ ਕੇ ਆਉਂਦੀ, ਅਤੇ ਦਾਜ ਦੇ ਲੋਭੀ ਵੱਲੋਂ ਧੀ ਨੂੰ ਸਾੜ ਦਿੱਤਾ ਜਾਂਦਾ ਸੀ, ਮਾਰ ਦਿੱਤਾ ਜਾਂਦਾ ਸੀ। ਫਿਰ ਕਾਨੂੰਨ ਬਣ ਗਿਆ ਵੀ ਜਿਹੜਾ ਦਾਜ ਮੰਗਦਾ ਹੈ ਨਾ, ਉਹ 'ਤੇ ਪਰਚਾ ਦਰਜ ਹੋ ਗਿਆ ਅਤੇ ਉਹਦੀ ਜ਼ਮਾਨਤ ਵੀ ਨਹੀਂ ਹੋਊਗੀ। ਕਤਲ ਦੇ ਕੇਸ ਨਾਲੋਂ ਵੱਡਾ ਉਹਦਾ ਬਣਾ ਦਿੱਤਾ ਗਿਆ ਉਸ ਨੂੰ, ਕਾਨੂੰਨ ਨੂੰ। ਚਲੋ ਹੁਣ ਤਾਂ ਸੋਧ ਹੋਣੀ ਚਾਹੀਦੀ। ਇਹ ਉਸ ਦਾ ਅਸਰ ਲੈ ਕੇ ਹੁਣ ਕਈ ਜਨਾਨੀਆਂ ਆਪਣੇ ਸਹੁਰੇ ਪਰਿਵਾਰ ਨੂੰ ਜੇਲ੍ਹ ਵਿੱਚ ਪਹੁੰਚਾ ਦਿੰਦੀਆਂ ਵੀ ਇਹਨੇ ਸਾਡੇ ਕੋਲ ਦਾਜ ਮੰਗਿਆ, ਇੰਨਾ ਹੀ ਕਹਿਣਾ ਬਸ। ਜਿੱਦਾਂ ਕਾਨੂੰਨ ਬਣਿਆ ਵੀ ਜਾ ਕੇ ਕੋਈ ਕਹਿ ਦੇ ਵੀ ਸਾਡੀ ਇਹਨੇ ਜਾਤੀ ਸੂਚਕ ਸ਼ਬਦ ਵਰਤਿਆ ਵਾ, ਜੇਲ੍ਹ ਹੋ ਜਾਂਦੀ ਹੈ। ਇਹ ਸਮੇਂ ਨਾਲ ਸੋਧਾਂ ਹੋਣੀਆਂ ਚਾਹੀਦੀਆਂ ਇਹਦੇ ਵਿੱਚ ਕਾਨੂੰਨ ਦੇ। ਉਹ ਫਿਰ ਚਲੋ ਜੋ ਉਹਨਾਂ ਦੀ ਮਰਜ਼ਾਦਾ ਸੀ ਕੀਤੀ ਗਈ ਅਤੇ ਧੀ ਤੁਰ ਪਈ, ਡੋਲੀ ਚੁੱਕੀ ਗਈ। ਅਤੇ ਜਿਹੜੇ ਡੋਲੀ ਚੁੱਕ ਕੇ ਖੜ੍ਹਦੇ ਉਹਨਾਂ ਵਾਸਤੇ ਸ਼ਬਦ ਵਰਤੇ ਜਾਂਦੇ ਕੁਹਾਰ। ਆਇਆ ਪਰਵਾਨਾ ਜਿਹੜਾ ਉਹਨਾਂ ਨੂੰ, ਉਹ ਪਰਵਾਨਾ ਲੈ ਕੇ ਆਉਂਦੇ ਸੀ, ਉਹ ਕੁਹਾਰ ਹੁੰਦੇ ਸੀ। ਪਿੰਡ ਦੇ ਕੁਝ ਛੋ ਦੂਸਰੀਆਂ ਜਾਤਾਂ ਦੇ ਬੰਦੇ ਉਹ ਡੋਲੀ ਨੂੰ ਚੁੱਕ ਕੇ ਖੜ੍ਹਦੇ ਸੀ, ਉਹਨੂੰ ਕੁਹਾਰ ਬੋਲਿਆ ਜਾਂਦਾ ਸੀ। ਜਿਹਨੂੰ ਗੁਰੂ ਰਾਮਦਾਸ ਕਹਿੰਦੇ ਦਰ ਹਕਾਰੜਾ ਆਇਆ ਹੈ, ਆਇਆ ਹਕਾਰਾ, ਹਕਾਰ ਤੇ ਹਕਾਰਾ, ਹਕਾਰ ਲਿਆਉਣ ਵਾਲਾ ਤੇ ਹਕਾਰਾ ਹੁਕਮ। ਤੁਰ ਪਏ ਤੇ ਅੱਗੇ ਗੁਰੂ ਕੀ ਜਿੱਥੇ ਵਡਾਲੀ ਆ, ਨਾ ਮਾਫ ਕਰਨਾ, ਉਹ ਜਿਹੜਾ ਪਿੰਡ ਆ ਮੋਗੇ ਲਾਗੇ ਜਿੱਥੇ ਛੇਵੇਂ ਪਾਤਸ਼ਾਹ ਨੇ ਕੁਝ ਸਮਾਂ ਬਤੀਤ ਕੀਤਾ ਆਪਣੇ ਸਾਂਢੂ ਸਾਈਂ ਦਾਸ ਦੇ ਘਰ, ਡਰੋਲੀ ਭਾਈ ਕੀ, ਉੱਥੇ ਛੇਵੇਂ ਪਾਤਸ਼ਾਹ ਬੈਠੇ ਸੀ ਤੇ ਡੋਲੀ ਉੱਥੋਂ ਦੀ ਜਾਣ ਦਈ, ਕਹਾਣੀ ਲੰਮੀ ਆ, ਤੇ ਧੀ ਰੁਕ ਗਈ, ਮੱਥਾ ਟੇਕਿਆ ਛੇਵੇਂ ਪਾਤਸ਼ਾਹ ਨੂੰ, ਨਾਲ ਜਿਹੜਾ ਉਹਦਾ ਪਤੀ ਸੀ ਭਾਈ ਸਾਧਾ, ਉਹਨੇ ਮੱਥਾ ਟੇਕਿਆ। ਤੇ ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ ਸਾਡੀ ਧੀ ਆ ਇਹ ਵਾ, ਗੁਰੂ ਰਾਮਦਾਸ ਦੇ ਕੋਲੋਂ ਸਿੱਖੀ ਲਈ ਆ ਇਹਨਾਂ ਨੇ, ਤੇ ਇਸ ਨੇ ਕਿਸੇ ਕਬਰ ਮੜ੍ਹੀ ਮੱਟ ਨੂੰ ਮੱਥਾ ਨਹੀਂ ਟੇਕਣਾ, ਤੇ ਤੂੰ ਵੀ ਅੱਜ ਤੋਂ ਬਾਅਦ ਕਿਸੇ ਕਬਰ ਨੂੰ ਸਿਰ ਨਹੀਂ ਝੁਕਾਉਣਾ ਤੇ ਕਬਰ ਨੂੰ ਮੰਨਣਾ ਨਹੀਂ ਹੈ, ਜੋ ਪਿੱਛੇ ਹੋ ਗਿਆ ਠੀਕ ਹੈ। ਤੇ ਹੁਣ ਗੁਰੂ ਕਹਿ ਦੇ ਵੀ ਇਹ ਤੂੰ ਨਹੀਂ ਕਰਨਾ, ਫਿਰ ਸਿੱਖ ਨਹੀਂ ਕਰ ਸਕੇਗਾ। ਗੁਰੂ ਦੇ ਬਚਨਾਂ ਵਿੱਚ ਤਾਕਤ ਹੁੰਦੀ ਹੈ।
ਇਹ ਫਿਰ ਘਰ ਗਿਆ ਤੇ ਅਗਲੇ ਦਿਨ ਜਦੋਂ ਕਬਰ ਤੇ ਮੱਥਾ ਟੇਕਣਾ ਸੀ, ਇਹਨੇ ਆਖਿਆ ਨਾ, ਗੁਰੂ ਕਾ ਬਚਨ ਹੋ ਗਿਆ ਵੀ ਨਹੀਂ ਟੇਕਣਾ ਤੇ ਨਹੀਂ ਟੇਕਣਾ। ਗੁਰਸਿੱਖੀ ਕਾ ਕਰਮ ਇਹ, ਗੁਰ ਫਰਮਾਏ ਗੁਰਸਿੱਖ ਕਰਨਾ। ਇਹੀ ਤੇ ਇਹੀ ਤੇ ਹੁਕਮ ਆ ਨਾ ਵੀ ਨਹੀਂ ਕਰਨਾ ਸੋ ਨਹੀਂ ਕਰਨਾ। ਕਬਰ ਪੁੱਟ ਦਿੱਤੀ ਘਰ ਤੋਂ ਤੇ ਘਰਦਿਆਂ ਨੇ ਬੜਾ ਬੁਰਾ ਮਨਾਇਆ। ਪਿੰਡ ਵਾਲਿਆਂ ਨੇ ਮਤਾ ਪਕਾ ਤਾ ਵੀ ਇਹਦਾ ਰੋਟੀ ਪਾਣੀ, ਇਹਦੀ ਸਾਂਝ ਮੁੱਕ ਗਈ। ਦੋਵੇਂ ਜੀਅ ਰਹਿਣ ਲੱਗ ਪਏ ਤੇ ਗਰੀਬੀ ਅੱਤ ਦੀ ਆ। ਤੇ ਸਮਾਂ ਪਾ ਕੇ ਬੱਚਾ ਹੋਇਆ ਤੇ ਉੱਥੇ ਹੀ ਲੈ ਕੇ ਆ ਗਏ ਭਾਈ ਕੀ, ਡਰੋਲੀ ਭਾਈ ਕੀ। ਛੇਵੇਂ ਪਾਤਸ਼ਾਹ ਨੇ ਆਖਿਆ ਇਹਦਾ ਰੂਪ ਬੜਾ, ਇਹਦਾ ਨਾਂ ਰੱਖੋ ਰੂਪ ਚੰਦ। ਰੂਪ ਚੰਦ ਨਾਂ ਰੱਖਿਆ ਗਿਆ ਤੇ ਦੋਵੇਂ ਪਿਓ ਪੁੱਤ ਜੰਗਲ ਵਿੱਚ ਜਾ ਕੇ ਲੱਕੜਾਂ ਕੱਟ ਕੇ ਆਪਣਾ ਗੁਜ਼ਾਰਾ ਕਰਦੇ ਨੇ ਤੇ ਗਰੀਬੀ ਅੱਤ ਦੀ ਹੈ। ਤੇ ਇੱਕ ਦਿਨ ਛੇਵੇਂ ਪਾਤਸ਼ਾਹ ਨੂੰ ਯਾਦ ਕਰਦੇ, ਉੱਥੇ ਗੁਰਦੁਆਰਾ ਜੰਡਸਰ ਸਾਹਿਬ ਬਣਿਆ ਹੋਇਆ ਵਾ ਏ, ਜਿੱਥੇ ਘਟਨਾ ਵਾਪਰੀ ਆ। ਅਸੀਂ ਉੱਥੇ ਪਿੱਛੇ ਜਿਹੇ ਦੋ ਵਾਰੀ ਜਾ ਕੇ ਆਏ ਉਸ ਪਿੰਡ ਵਿੱਚ, ਵੱਲਾ ਜਿਹਾ ਨਾਂ ਉਹਦਾ। ਤੇ ਉੱਥੇ ਜਦੋਂ ਯਾਦ ਕੀਤਾ, ਉੱਥੇ ਛੇਵੇਂ ਪਾਤਸ਼ਾਹ ਗਏ ਤੇ ਗੁਰਦੁਆਰਾ ਉੱਥੇ ਜੰਡਸਰ ਸਾਹਿਬ ਆ ਜੀ, ਜੰਡ ਥੱਲੇ ਬੈਠ ਕੇ ਯਾਦ ਕਰ ਰਹੇ ਸੀ ਤੇ ਮਾਰਨ ਜਾ ਕੇ ਜਲ ਛਕਿਆ। ਕਹਾਣੀ ਲੰਮੀ ਆ। ਤੇ ਆਖਿਆ ਮਹਾਰਾਜ ਪਿੰਡਾਂ ਵਾਲੇ ਪਿੰਡ ਵਾਲਿਆਂ ਨੇ ਪਿੰਡੋਂ ਕੱਢ ਦਿੱਤਾ ਸਾਨੂੰ। ਮਹਾਰਾਜ ਕੋਈ ਗੱਲ ਨਹੀਂ, ਸੱਚ ਨੂੰ ਹਮੇਸ਼ਾ ਲੋਕੀ ਕੱਢਦੇ ਹੀ ਹੁੰਦੇ ਆ, ਸੱਚ ਦੇ ਲੋਕੀ ਦੁਸ਼ਮਣ ਹੀ ਹੁੰਦੇ ਆ, ਸੱਚ ਦੇ ਲੋਕੀ ਵੈਰੀ ਬਣਦੇ ਹੁੰਦੇ ਆ, ਝੂਠ ਨਾਲ ਤਾਂ ਲੋਕੀ ਬੜੇ ਸਹਿਮਤ ਹੋ ਜਾਂਦੇ। ਇਹ ਫਿਰ ਛੇਵੇਂ ਪਾਤਸ਼ਾਹ ਨੇ ਉੱਥੋਂ ਤੀਰ ਚਲਾਇਆ ਤੇ ਤੀਰ ਜਾ ਕੇ ਬਾਰਾਂ ਕਿਲੋਮੀਟਰ ਤੇ ਡਿੱਗਾ ਤੇ ਉੱਥੇ ਜਾ ਕੇ ਮਹਾਰਾਜ ਨੇ ਮੋੜੀ ਗੱਡ ਦਿੱਤੀ। ਆਖਿਆ ਵੀ ਆਪਣੇ ਨਾਮ ਦਾ ਪਿੰਡ ਵਸਾਓ ਇੱਥੇ। ਉੱਥੇ ਨਾਂ ਰੱਖਿਆ ਗਿਆ ਰੂਪਾ ਭਾਈ ਕਾ। ਬਹੁਤ ਵੱਡਾ ਕਸਬਾ ਹੁਣ। ਉੱਥੇ ਛੇਵੇਂ ਪਾਤਸ਼ਾਹ ਨੇ ਇੱਕ ਸੱਪ ਦਾ ਵੀ ਉਧਾਰ ਕੀਤਾ। ਉੱਥੇ ਪਿੰਡੋਂ ਬਾਹਰ-ਬਾਹਰ ਗੁਰਦੁਆਰਾ ਏ, ਗੁਰਦੁਆਰਾ ਨਾਗ ਸਾਹਿਬ, ਕਾਲੇ ਨਾਗ ਦਾ ਉਧਾਰ ਕੀਤਾ। ਉਹਦੇ ਚਾਰ ਸੌ ਕਿੱਲਾ ਜ਼ਮੀਨ ਰਾਜੇ ਫਰੀਦਕੋਟੀਏ ਨੇ ਲਵਾਈ। ਸਮਾਂ ਪਾ ਕੇ ਛੇਵੇਂ ਪਾਤਸ਼ਾਹ ਨੇ ਆਖਿਆ ਵੀ ਤੁਸੀਂ ਹੁਣ ਇੱਥੇ ਦੇਗ ਚਲਾਓ ਬਾਬੇ ਗੁਰੂ ਨਾਨਕ ਦੀ। ਕਹਿਣ ਲੱਗੇ ਮਹਾਰਾਜ ਦੇਗਾਂ ਤੇ ਅਮੀਰਾਂ ਦੀਆਂ ਚੱਲਦੀਆਂ, ਅਸੀਂ ਗਰੀਬ ਹਾਂ। ਮਹਾਰਾਜ ਕਹਿੰਦੇ ਨਹੀਂ, ਆਪ ਚੁੱਲ੍ਹਾ ਬਣਾ ਕੇ ਦਿੱਤਾ, ਆਖਿਆ ਬਾਬਾ ਨਾਨਕ ਦੇਗਾਂ ਆਪੇ ਭੇਜੂਗਾ ਤੇ ਤੁਸੀਂ ਚਲਾਈ ਚੱਲੋ ਜੀ, ਬਰਕਤ ਬਾਬੇ ਨਾਨਕ ਦੀ, ਦੇਗ ਤੇਗ ਫਤਿਹ ਸਭ ਬਾਬੇ ਗੁਰੂ ਨਾਨਕ ਦੀਆਂ ਹੋਣਗੀਆਂ ਤੇ ਤੁਸੀਂ ਚਲਾਈ ਚੱਲੋ ਜੀ। ਕਹਿਣ ਲੱਗੇ ਮਹਾਰਾਜ ਜੇ ਬਾਲਣ ਗਿੱਲਾ ਸਾਉਣ ਭਾਦੋਂ 'ਚ ਅੱਗ ਬੁਝ ਗਈ ਤੇ ਫੇਰ ਕੀ ਕਰਾਂਗੇ? ਕਹਿਣ ਲੱਗੇ ਤੁਹਾਡਾ ਗਿੱਲਾ ਵੀ ਬਲਦਾ ਜਾਊ। ਇਹ ਬਲਦਾ ਅੱਜ ਤੱਕ ਬਲ ਰਿਹਾ। ਕਹਾਣੀ ਲੰਮੀ ਨਾ ਹੋ ਜੇ ਗਾਂਹ ਫਿਰ ਉਹਦੇ ਭਾਈ ਰੂਪੇ ਦੇ ਘਰ ਗਾਂਹ ਦੋ ਪੁੱਤ ਜੰਮੇ, ਪਰਮ ਸਿੰਘ ਤੇ ਧਰਮ ਸਿੰਘ। ਇਹ ਅਨੰਦਪੁਰ ਤੋਂ ਕੋਈ ਕਹਿੰਦੇ ਅੰਮ੍ਰਿਤ ਛਕਿਆ, ਕੋਈ ਕਹਿੰਦੇ ਕਾਂਗੜ ਬੈਠ ਕੇ ਅੰਮ੍ਰਿਤ ਛਕਿਆ। ਗੁਰੂ ਗੋਬਿੰਦ ਸਿੰਘ ਦੀ ਉਮਰ ਦੇ ਨੇ ਭਾਈ ਪਰਮ ਸਿੰਘ ਤੇ ਧਰਮ ਸਿੰਘ। ਇਹਨਾਂ ਨੇ ਫਿਰ ਅੰਮ੍ਰਿਤ ਛਕਿਆ ਤੇ ਹਜ਼ੂਰ ਸਾਹਿਬ ਦਸਵੇਂ ਪਾਤਸ਼ਾਹ ਨੇ ਦਮਦਮਾ ਸਾਹਿਬ ਤੇ ਇਹਨਾਂ ਨੂੰ ਇੱਕ ਹੁਕਮਨਾਮਾ ਭੇਜਿਆ ਵੀ ਸਾਡੇ ਵਾਸਤੇ ਇੱਕ ਬਲਦ ਲੈ ਕੇ ਆਓ। ਇਹ ਬਲਦ ਲੈ ਕੇ ਗਏ ਦੋਵੇਂ ਭਰਾ ਤੇ ਭਾਈ ਰੂਪੇ ਨੇ ਆਖਿਆ ਵੀ ਗੁਰੂ ਦੇ ਕੋਲ ਚੱਲੇ ਹੋ ਤੇ ਵਾਪਸ ਨਹੀਂ ਮੁੜ ਕੇ ਆਉਣਾ ਜਿੰਨਾ ਚਿਰ ਗੁਰੂ ਹੁਕਮ ਨਾ ਲਾਵੇ ਘਰ ਨੂੰ ਜਾਣ ਦਾ। ਦਸਵੇਂ ਪਾਤਸ਼ਾਹ ਇਹਨਾਂ ਦੋਵਾਂ ਭਰਾਵਾਂ ਨੂੰ ਲੈ ਕੇ ਤੁਰ ਪੈਂਦੇ ਨੇ ਸਾਬੋ ਕੀ ਤਲਵੰਡੀ ਤੋਂ ਹਜ਼ੂਰ ਸਾਹਿਬ ਨੂੰ। ਇਹ ਫਿਰ ਲੱਕ- ਮੰਜੇ ਮੁੰਜੇ ਬਣਾਉਣ ਦਾ ਕੰਮ ਕਰਦੇ ਸੀ, ਰੋਜ਼ ਨਵਾਂ ਹੀ ਮੰਜਾ ਮਾਰ ਨੂੰ ਤਿਆਰ ਕਰਕੇ ਦੇਣਾ ਇਹਨਾਂ ਨੇ। ਮਹਾਰਾਜ ਬੜੇ ਪ੍ਰਸੰਨ ਹੋਏ ਤੇ ਇਹਨਾਂ ਨੂੰ ਰਾਜਸਥਾਨ ਦੇ ਵਿੱਚੋਂ ਮੋੜ ਦਿੱਤਾ ਵਾਪਸ ਵੀ ਤੁਸੀਂ ਜਾਓ ਘਰ ਜਾਓ। ਪੋਥੀ ਤੇ ਕਟਾਰ ਕੋ ਸ਼ਸਤਰ ਦਿੱਤੇ। ਉਹ ਅਜੇ ਵੀ ਉਹਨਾਂ ਦੇ ਪਿੰਡ ਭਾਈ ਰੂਪੇ ਕੇ ਪਏ ਹੋਏ ਨੇ, ਅਸੀਂ ਦਰਸ਼ਨ ਕਰਕੇ ਆਏ ਪਿੱਛੇ ਜੇ। ਇਹਨਾਂ ਦੇ ਘਰ ਫਿਰ ਗਾਂਹ ਇੱਕ ਪੁੱਤ ਜੰਮਿਆ ਦਿਆਲ ਸਿੰਘ, ਉਹਨੇ ਪਿੰਡ ਵਸਾਇਆ ਦਿਆਲਪੁਰਾ ਭਾਈ ਕਾ। ਇਹ ਭਾਈ ਦੀ ਉਪਾਧੀ ਗੁਰੂ ਸਾਹਿਬ ਦਿੰਦੇ ਹੁੰਦੇ ਸੀ, ਭਾਈ ਮਰਦਾਨਾ ਜੀ, ਇਹ ਭਾਈ ਦੀ ਉਪਾਧੀ ਮਿਲਦੀ ਸੀ ਗੁਰੂ ਘਰ ਵੱਲੋਂ। ਦਿਆਲਪੁਰਾ ਭਾਈ ਕਾ, ਭਗਤਾ ਭਾਈ ਕਾ, ਰੂਪਾ ਭਾਈ ਕਾ, ਸਮਾਧ ਭਾਈ ਕੀ, ਹਾਂਜੀ ਇੱਦਾਂ ਦੇ ਪਿੰਡ ਨੇ। ਇਹਦੇ ਘਰ ਗਾਂਹ ਫਿਰ ਇੱਕ ਦਿਆਲ ਸਿੰਘ ਜਿਹਨੇ ਪਿੰਡ ਵਸਾਇਆ ਦਿਆਲਪੁਰਾ ਭਾਈ ਕਾ, ਇਹ ਕਾਂਗੜ ਦੇ ਬਿਲਕੁਲ ਨਾਲ ਜਿੱਥੇ ਜਫਰਨਾਮਾ ਲਿਖਿਆ ਦਸਵੇਂ ਪਾਤਸ਼ਾਹ ਨੇ, ਉਸ ਜਗ੍ਹਾ 'ਤੇ ਇਹਨੇ ਆਣ ਕੇ ਪਿੰਡ ਵਸਾਇਆ। ਇਹਨਾਂ ਦੇ ਘਰ ਫਿਰ ਗਾਂਹ ਇੱਕ ਬ੍ਰਹਮ ਗਿਆਨੀ ਹੋਇਆ ਗੁੱਦੜ ਸਿੰਘ। ਉਹ ਬ੍ਰਹਮ ਗਿਆਨੀ ਮਹਾਂਪੁਰਖ ਸੀ ਤੇ ਉਹ ਕਰਨੀ ਵਾਲਾ ਸੀ, ਉਹਦੀ ਘਰ ਵਾਲੀ ਵੀ ਬੜੀ ਕੋਈ ਕਮਾਈ ਵਾਲੀ ਸੀ ਤੇ ਲੰਗਰ ਚਲਾਉਂਦੇ ਸੀ ਦਿਆਲਪੁਰਾ ਭਾਈ ਕੇ ਦੋਵੇਂ ਹੀ। ਇੱਥੋਂ ਫਿਰ ਮਲੇਰਕੋਟਲੇ ਦਾ ਕੋਈ ਕੋਈ ਵੱਡਾ ਸੇਖ ਸੀ, ਉਹਨੇ ਜਗੀਰ ਦਿੱਤੀ ਇਹਨਾਂ ਨੂੰ ਥੋੜ੍ਹੀ ਜਿਹੀ ਮਲੇਰਕੋਟਲੇ ਲਾਗੇ ਤੇ ਇੱਥੇ ਆਣ ਕੇ ਫਿਰ ਉਹਨਾਂ ਨੇ ਲੰਗਰ ਚਲਾਇਆ। ਪਿੰਡ ਦਾ ਨਾਮ ਪਿੰਡ ਬਾਗੜੀਆਂ।
ਉੱਥੇ ਬਹੁਤ ਵੱਡਾ ਹੁਣ ਹਵੇਲ ਵਾ ਉਹਨਾਂ ਦਾ, ਤੇ ਉੱਥੇ ਲੰਗਰ ਚੱਲਦਾ ਹੁਣ ਅੱਜ ਵੀ ਦੋ ਹਜ਼ਾਰ ਪੰਜੀ ਦੇ ਵਿੱਚ ਵੀ। ਤੇ ਉੱਥੇ ਹੁਣ ਵੀ ਜਾ ਕੇ ਵੇਖ ਲਓ, ਗਿੱਲੀਆਂ ਲੱਕੜਾਂ ਵੱਢ ਕੇ ਲੈ ਆਉਂਦੇ ਆ, ਉਹ ਚੁੱਲ੍ਹੇ ਵਿੱਚ ਡਾਹੀ ਜਾਂਦੇ ਆ। ਇਸੇ ਭਾਈ ਗੁੱਦੜ ਨੇ ਆਖਿਆ ਸੀ, ਉਹ ਜਿਹੜੀ ਕਿਸੇ ਨੇ ਆਪਣੀ ਧੀ ਨੂੰ ਨੱਪ ਦਿੱਤਾ ਸੀ ਵੀ ਤੂੰ ਰਾਜੇ ਨੇ ਪੈਦਾ ਹੋਣਾ, ਉੱਥੇ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਇਆ ਜਿਹਦੀ ਕੁੱਖ ਤੋਂ, ਇਸੇ ਭਾਈ ਗੁੱਦੜ ਸਿੰਘ ਨੇ ਪਟਾਇਆ ਸੀ ਪੈਲੀ ਵਿੱਚੋਂ। ਇਹ ਆ ਜਦੋਂ ਕੋਈ ਬਾਣੀ ਨਾਲ ਜੁੜ ਜਾਂਦਾ, ਫਿਰ ਹਰ ਜਨ ਪਰਿਵਾਰ ਸੁਧਾਰ ਹੈ, ਇੱਕੀ ਕੁੱਲੀ ਜਗਤ ਤਰਾਇਆ। ਫਿਰ ਜਦੋਂ ਇੱਕ ਦੇ ਰੱਬ ਬਖਸ਼ਿਸ਼ ਹੋ ਜਾਂਦੀ, ਫਿਰ ਬੜਾ ਕੁਝ ਮਹਾਰਾਜ ਦੇ ਦਿੰਦੇ ਉਸ ਪਰਿਵਾਰ ਨੂੰ।